ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਖਾਸ ਸ਼ਹਿਰ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈ, ਸ਼ਹਿਰ ਪੱਟੀ ਦੇ ਵਿੱਚ ਵਿਜ਼ਿਟ ਕਰਨੀ ਹੈ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਵਹਿੜਾਂ ਤੁਹਾਨੂੰ ਜਿਹੜੀਆਂ ਦੋਸਤੋ ਆਪਾਂ ਦਿਖਾਉਣੀਆਂ ਹੈਗੀਆਂ ਨੇ, ਅਪਰੋਕਸੀਮੇਟਲੀ 9 ਵਹਿੜਾਂ ਹੋਣਗੀਆਂ। ਠੀਕ ਆ, ਗੱਲਬਾਤ ਬਾਈ ਨਿਤਿਨ ਦੇ ਨਾਲ ਕਰਾਂਗੇ। ਨਿਤਿਨ ਵੀਰ ਦੇ ਕੋਲੇ ਆਏ ਆ। ਖਾਸ ਜਿਹੜੀ ਤੁਸੀਂ ਵਿਜ਼ਿਟ ਕਰਨੀ ਆ ਪੱਟੀ ਸ਼ਹਿਰ ਦੇ ਵਿੱਚ ਕਰਨੀ ਆ। ਠੀਕ ਆ, ਤੇ ਵਹਿੜਾਂ ਦਾ ਜਿਹੜਾ ਦੋਸਤੋ ਵੀਰ ਦਾ ਵਪਾਰ ਦਾ ਕੰਮ ਆ, ਜ਼ਿਆਦਾ ਵਹਿੜਾਂ ਵੀ ਆਉਂਦੀਆਂ ਨੇ, ਮੱਝਾਂ ਵੀ ਆਉਂਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਠੀਕ ਆ, ਜਿਹੜੀ ਵੀ ਭਾਅ ਪੜਤੇ ਵਾਲੀ ਵਹਿੜ ਤੁਹਾਨੂੰ ਪਸੰਦ ਆਵੇਗੀ, ਜਿਹੜੀ ਮਿਲਕਿੰਗ ਵਾਲੀ ਪਸੰਦ ਆਵੇਗੀ, ਖਾਸ ਤੌਰ ਤੇ ਗੱਲਬਾਤ ਬਾਈ ਨਿਤਿਨ ਦੇ ਨਾਲ ਕਰ ਸਕਦੇ ਹੋ। ਅੱਜ 15 ਮਾਰਚ ਨੂੰ ਆਪਾਂ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਤਕਰੀਬਨ ਸ਼ਾਮ ਦਾ 5:30 ਵਜੇ ਦਾ ਹੈਗਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਵੀਰ ਤੋਂ ਡਿਟੇਲ ਕੀ ਇਨਫੋਰਮੇਸ਼ਨ ਆ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਨਿਤਿਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ welcome ਬਾਈ ਜੀ, ਦੂਰੋਂ ਜਿਹੜੇ ਚੈਨਲ ਵੇਖਦੇ ਪਏ ਆ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਰਾ ਜੀ, ਮਿਹਰਬਾਨੀ ਵੀਰੇ ਤੇਰੀ ਵੀ। ਨਿਤਿਨ ਭਾਈ, ਅੱਜ ਵਹਿੜਾਂ ਕਿੰਨੇ ਨਗ ਆਪਣੇ ਕੋਲ ਵਿਕਾਊ ਆ?
ਵਹਿੜਾਂ ਦੇ ਇਸ ਟਾਈਮ ਜਿਹੜੀਆਂ ਆਪਣੇ ਕੋਲ 9 ਤੋਂ 10 ਵਹਿੜਾਂ ਜਿਹੜੀਆਂ ਆਪਣੇ ਕੋਲ ਇੱਥੇ ਆ, ਤੇ ਜਿਹਦੇ ਵਿੱਚੋਂ ਆਪਾਂ ਤੁਹਾਨੂੰ ਕੁਛ ਕੁ ਵਿਖਾਵਾਂਗੇ ਤੇ ਕੁਛ ਜਿਹੜੀ ਵਿਕੀਆਂ ਹੋਈਆਂ।
ਠੀਕ ਹੈ, ਠੀਕ ਹੈ, ਠੀਕ ਆ, ਕੁਝ ਕੁ ਵਿਕੀਆਂ ਤੇ ਠੀਕ ਆ।
ਹਾਂਜੀ, ਕੁਛ ਵਿਕੀਆਂ ਏ, ਕੁਛ ਆਪਾਂ ਤੁਹਾਨੂੰ ਵਿਖਾ ਦਾਂਗੇ ਵੀਡੀਓ ਦੇ ਵਿੱਚ ਹੀ।
ਤੇ ਰੇਟ ਭਾਅ ਪੜਤੇ ਦੱਸੋਗੇ ਕਿ ਫਿਰ ਹਰ ਵਾਰ ਦੀ ਤਰ੍ਹਾਂ ਮਤਲਬ ਕਿ ਫੋਨ ਤੇ ਹੀ ਕੋਈ ਵੀਰ?
ਆਪਾਂ ਫੋਨ ਤੇ ਹੀ ਕਰੀਏ, ਕਿਉਂਕਿ ਆਪਾਂ ਉਹੀ ਨਾ ਜਿਹੜੇ ਤੇ ਬੰਦੇ ਲੈਣ ਵਾਲੇ ਆ, ਜਿੰਨਾਂ ਲੈਣੇ ਆ ਅਸਲ ਚਾਹਵਾਨ ਜਿਹੜੇ ਬੰਦੇ, ਤੇ ਉਹ ਇਹ ਕਹਿੰਦੇ ਵੀ ਤੇਰੀ ਇਹੋ ਗੱਲ ਵਧੀਆ ਜਿਹੜੇ ਤੂੰ ਫੋਨ ਤੇ ਮੁੱਲ ਕਰਦਾ, ਤੇ ਵੀ ਜਿਹੜੇ ਅਸੀਂ ਵੀ ਲਿਆ ਕੇ ਵੇਚ ਸਕਦੇ ਆ, ਨਹੀਂ ਤੇ ਤਕਰੀਬਨ ਸਾਰਿਆਂ ਨੂੰ ਮੁੱਲ ਨੰਗਾ ਹੋ ਜਾਂਦਾ ਅੱਗੇ, ਤੇ ਅਗਲੇ ਬੰਦਾ ਫਿਰ ਕਹਿੰਦਾ ਵੀ ਸਾਨੂੰ ਇੱਦਾਂ ਕੋਈ ਲੈਣ 'ਚ ਔਖਾ ਹੋ ਜਾਂਦਾ ਕੰਮ।
ਠੀਕ ਆ, ਕੋਈ ਵੀਰ। ਚਲੋ ਜੀ, ਕੋਈ ਗੱਲ ਨਹੀਂ, ਇਹ ਤੁਹਾਡਾ ਜਿਹੜਾ ਅੰਦਰੂਨੀ ਮਾਮਲਾ ਵੀ ਚਲੋ ਕਾਂ ਭੈਣ ਭਰਾ ਕੋਈ ਇੱਦਾਂ ਦੇ ਜੁੜੇ ਆ ਜਿਨ੍ਹਾਂ ਨੇ ਜਾ ਕੇ ਸੇਲ ਕਰਨੀਆਂ ਹੁੰਦੀਆਂ।
ਹਾਂਜੀ
ਪਹਿਲੇ ਨੰਬਰ ਤੇ ਨਿਤਿਨ ਭਾਈ ਇਹ ਵਹਿੜ ਆ, ਕ੍ਰੋਸ ਅੰਗ ਦੇ ਵਿੱਚ ਆ ਗਈ ਹੈ ਜੀ, ਜਰਸੀ ਹੈ ਜੀ।
ਹਾਂਜੀ, ਇਹ ਰਾਜ ਭਾਜੀ ਪਰਸੋਂ ਰਾਤ ਦੀ ਗਿਣ ਲਓ ਚਾਹੇ ਕੱਲ੍ਹ ਤੜਕੇ ਦੀ ਗਿਣ ਲਓ, ਸੂਈ ਬਿਲਕੁਲ ਤਾਜ਼ੀ ਆ, ਆਪਣੇ ਕੋਲ ਸੂਈ ਆ, ਪਹਿਲਾ ਸੂਆ, ਤੇ ਕੋਈ 9 ਤੋਂ 10 ਲੀਟਰ ਇਸ ਥੱਲੇ ਬਹੁਤ ਤਿਆਰ ਆ।
ਹਾਂਜੀ, ਠੀਕ ਹੈ, ਹਾਂਜੀ,
ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਇਹਨੂੰ, ਤੇ ਪਹਿਲਣ ਹੀ ਇਹ ਘੱਟੋ ਘੱਟ ਵੀ ਤੇ 16-17 ਕਿਲੋ ਦੁੱਧ ਨੂੰ ਮਾਤ ਪਾ ਸਕਦੀ ਹੈ ਜੀ।
ਠੀਕ ਹੈ ਜੀ। ਇਹ ਹੁਣ ਸੂਣੀ ਪਹਿਲਾਂ ਨਹੀਂ ਹੈ, ਸੂਫੀ ਹੈ।
ਇਹ ਪਹਿਲੇ ਸੂਬੀ ਆ, ਬੱਚਾ ਦੇਤਾ ਬੱਚਾ ਇਹਦੇ ਪਿੱਛੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਲਾਸਟ ਵਿਖਾ ਦਾਂਗੇ ਸਾਰੀਆਂ ਇਕੱਠੀਆਂ ਕਰਕੇ।
ਹਾਂ ਹਾਂ, ਠੀਕ ਆ। ਤੇ ਦਿਨ ਕਿੰਨੇ ਦੱਸਦਾ ਸੂਈ ਹੋਈ ਨੂੰ?
ਇਹ ਪਰਸੋਂ ਰਾਤੀ ਗਿਣ ਲਓ ਚਾਹੇ ਕੱਲ੍ਹ ਤੜਕੇ ਦੀ ਗਿਣ ਲਓ, ਕਿਉਂਕਿ ਪਰਸੋਂ ਰਾਤੀ ਸੂਈ ਸੀ ਮਤਲਬ 10-11 ਵਜੇ, ਤੇ ਜੇਰ ਇਹਨੇ ਪਾਈ ਕੱਲ੍ਹ ਸਵੇਰੇ ਕੋਈ 3 ਕੁ ਵਜੇ ਨਾਲ ਪਾਤੀ ਸੀ, 3-4 ਘੰਟੇ ਬਾਅਦ ਪਾਤੀ ਸੀ ਇਹਨੇ ਜੇਰ ਵਧੀਆ, ਜੇਰ ਪ੍ਰੋਪਰ ਪੈ ਚੁੱਕੀ ਇਹਦੀ।
ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਵਹਿੜ ਜਿਹੜੀ ਹੈ ਦੋਸਤੋ ਪਹਿਲਾ ਸੂਆ ਸੂਈ ਆ, ਫਸਟ ਲੈਕਟੇਸ਼ਨ ਦੇ ਵਿੱਚ ਸੂਈ ਆ। ਮਗਰ ਬੱਚਾ ਜਿਹੜਾ ਮੇਲ ਕਾਫ ਦੱਸਿਆ ਨਾ, ਮਗਰ ਮੇਲ ਕਾਫ ਆ।
ਮੇਲ ਕਾਫ ਹੈ ਜੀ।
ਤੇ ਵੱਛੀ ਹੁਣ ਕਿੰਨੇ ਬੌਲੇ ਤੇ ਚੱਲਣ ਡਈ ਆ ਬਾਈ?
ਇਸ ਟਾਈਮ ਇਸ ਲਈ ਕੋਈ 9 ਜਾਂ 10 ਕਿਲੋ, ਕੋਈ ਵੀ ਚਾਹੇ 8 ਕਿਲੋ ਤੱਕ ਕਹਿ ਕੇ ਮੇਰੇ ਨਾਲ ਸੌਦਾ ਕਰ ਸਕਦਾ, 8, 9, 10 ਜਿੰਨਾ ਮਰਜ਼ੀ ਕਰ ਸਕਦਾ, ਜਿਹੜਾ ਤਿਆਰ ਆ।
ਠੀਕ ਹੈ ਜੀ, ਖੋਲੀਏ ਵੀਰ। ਠੀਕ ਆ, 8-9 8-9 ਜਿਹੜਾ ਲੀਟਰ ਹੁਣ ਬੌਲੇ ਦੇ ਵਿੱਚ ਆ, ਤੀਜੇ ਦਿਨ ਦੀ ਜਿਹੜੀ ਆ ਦੋਸਤੋ, ਦੂਜਾ ਕਿ ਤੀਜਾ?
ਦੂਜੇ ਦਿਨ ਦੀ ਅੱਜ, ਦੂਜਾ, ਕਿਉਂਕਿ ਇਹਦੀਆਂ ਇੱਕ ਕੱਲ ਸਵੇਰੇ ਚਵਾਈ ਹੋਈ ਆ ਤੇ ਕੱਲ ਸ਼ਾਮੀ ਹੋਈ ਆ ਤੇ ਅੱਜ ਸਵੇਰੇ ਹੋਈ ਆ।
ਦੂਜੇ ਦਿਨ ਦੇ ਵਿੱਚ ਜਿਹੜੀ ਦੋਸਤੋ ਸੂਈ ਆ, ਠੀਕ ਆ। ਹਾਂਜੀ ਹਾਂਜੀ, ਠੀਕ ਹੈ ਜੀ। ਆ ਕਰੋ ਚੈੱਕ ਜੀ, ਘੁਮਾ ਲਓ ਜੀ। ਵੈੜ ਸੋਹਣੀ ਆ ਦੋਸਤੋ, ਇੱਕ ਰੰਗ ਆ, ਜਰਸੀ ਅੰਗ ਦੇ ਵਿੱਚ ਜਿਹੜੀ ਵੈੜ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਲੇਵੇ ਦੀ ਹਵਾਨੇ ਦੀ ਜੇਕਰ ਆਪਾਂ ਦੋਸਤੋ ਤੁਹਾਨੂੰ ਦਿਖਾਈਏ ਤਾਂ ਬਿਲਕੁਲ ਚੰਗਾ ਕਿਸ਼ਤੀ ਲੇਵਾ ਹੈ। ਹਵਾਨੇ ਦੀ ਜਿਹੜੀ ਲੰਬਾਈ ਆ, ਲੈਂਥ ਆ, ਤੁਸੀਂ ਵੇਖ ਕੇ ਚੈੱਕ ਕਰ ਲਓ। ਵੈੜ ਤੋਂ ਜਿਹੜਾ ਖੁਦ ਆਪਣਾ ਲੇਵਾ ਲੈ ਕੇ ਤੁਰਿਆ ਨਹੀਂ ਜਾ ਰਿਹਾ ਜੀ, ਠੀਕ ਆ।
ਛੇੜ ਛੇੜ।
ਕੋਈ 8-9 8-9 ਦਰਮਿਆਨ ਜਿਹੜਾ ਅੱਜ ਦੂਜੇ ਦਿਨ ਦੇ ਵਿੱਚ ਬੌਲਾ ਹੈਗਾ, ਮਗਰ ਬੱਚਾ ਹੈ, ਠੀਕ ਆ।
ਹਾਂਜੀ,
ਤੇ ਰੇਟ ਭਾਅ ਪੜਤਾ ਜਿਹੜਾ ਫੋਨ ਤੇ ਰਹੂਗਾ।
ਫੋਨ ਤੇ ਕਰ ਲੈ ਕੋਈ ਵੀ।
ਹਰ ਇੱਕ ਵੈੜ ਦਾ ਕੋਈ ਮੈਨੂੰ ਅਲੱਗ ਤੋਂ ਜਿਹੜਾ ਦੋਸਤੋ ਵਾਰੀ-ਵਾਰੀ ਰਿਪੀਟ ਨਾ ਕਰਨਾ ਪਵੇ ਵੀ ਹਰ ਇੱਕ ਜਿਹੜੀ ਵੈੜ ਮੈਂ ਦਿਖਾਊਂਗਾ ਉਹਦਾ ਜਿਹੜਾ ਰੇਟ ਭਾਅ ਪੜਤਾ ਉਹ ਫੋਨ ਤੇ ਰਹੂਗਾ। 1 ਨੰਬਰ, 2 ਨੰਬਰ, 3 ਨੰਬਰ ਦਾ ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਲਿਓ ਵੀ ਕਿਹੜੀ ਦਾ ਕਿੰਨਾ ਰੇਟ ਹੈਗਾ।
ਜਿਹੜੀ ਗਾਂ ਵੀਰੇ ਜਿਹਨੂੰ ਜਿਹੜਾ ਜਿਹੜਾ ਜਾਨਵਰ ਚੰਗਾ ਲੱਗਦਾ ਏ, ਉਹ ਸਕਰੀਨਸ਼ਾਟ ਲੈ ਕੇ ਸਿੱਧਾ ਇਦਾਂ WhatsApp ਤੇ ਕਰਦੇ ਤੇ ਆਪਾਂ ਸਾਰਾ ਕੁਝ ਡਿਟੇਲ ਉਹਨੂੰ ਭੇਜ ਦਾਂਗੇ।
ਹਾਂਜੀ, ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਨਿਤਿਨ ਭਾਈ ਇਹਦੀ ਕੀ ਹੁਣ ਦੀ ਡਿਟੇਲ ਆ ਜੀ?
ਇਹਦੀ ਹੁਣ ਡਿਟੇਲ ਭਾਜੀ ਇਦਾਂ ਹੈ ਵੀ ਇਹ ਦੂਜਾ ਸੂਆ ਸੂਈ ਆ, 20 ਦੇ ਕਰੀਬ ਇਸ ਟਾਈਮ ਜਿਹੜਾ ਥੱਲੇ ਬੋਲਾ ਤਿਆਰ ਆ।
ਹਾਂਜੀ,
20 ਕਿਲੋ ਤੁਸੀਂ ਕੋਈ ਮੰਨ ਸਕਦਾ ਤੇ ਮੇਰੇ ਨਾਲ 19 ਕਿਲੋ ਦਾ ਸੌਦਾ ਜਿਹੜਾ ਮਰਜ਼ੀ ਬੋਲੇ ਕਰ ਸਕਦਾ।
ਠੀਕ ਆ ਜੀ। ਹੁਣ ਦੂਜਾ ਸੂਆ,
ਦੂਜਾ ਸੂਆ ਸੂਈ ਹੈ, ABS ਦੀ ਵੱਛੀ ਹੈ ਪਿੱਛੇ ਇਹਦੇ, ਉਹ ਖੜੀ ਨਾੜੂ ਬਿਲਕੁਲ ਗਿੱਲਾ ਨਾਲ ਹੈ ਪਿੱਛੇ।
ਠੀਕ ਆ, ਠੀਕ ਆ। ਹੁਣ ਮਤਲਬ ਕਿ 18 17 ਕਿੰਨਾ ਦੱਸਿਆ ਬੋਲਾ?
18 20 ਵੀ ਹਜੇ, 21 ਵੀ ਹਜੇ, ਮੇਰੇ ਨਾਲ 2 ਕਿਲੋ ਘੱਟ, ਕਿਲੋ 1.5 ਕਿਲੋ ਘੱਟ, 2 ਕਿਲੋ ਘੱਟ ਨਾਲ ਜਿਹੜਾ ਮਰਜ਼ੀ ਸੌਦਾ ਕਰ ਸਕਦਾ ਵੀਰ।
ਲਓ ਵੀ ਦੋਸਤੋ, ਥਣ ਤੁਹਾਨੂੰ ਵੇਖ ਲਓ, ਆਹ ਲੈਂਥ ਜੇ, ਆਹ ਲੰਬਾਈ ਆ, ਸਪੇਸ ਜਿਹੜੀ ਆ ਥਣਾਂ ਦੇ ਵਿੱਚ ਲਈ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਵੈੜ, ਉੱਚੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਆਪਾਂ ਮਤਲਬ ਕਿ ਨਾਰਮਲੀ HF ਵੈੜ ਦੇਖਦੇ ਆ, ਓਡਾ ਕੱਦ ਕਾਠ ਵੈੜ ਦਾ ਹੈਗਾ। ਤੇ ਮਗਰ ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ, ਮਗਰ ਚੰਗੇ ਸੀਮਨ ਦੀ ਜਿਹੜੀ ਬੱਚੀ ਆ, ਫੀਮੇਲ ਕਾਫ ਆ, ਠੀਕ ਆ।
ਫੀਮੇਲ ਕਰਦੀ ਹੈ ਜੀ।
ਅੱਜ ਨਾੜੂ ਨਾਲ ਬੱਚੇ ਦੇ ਵੈਸੇ ਬਾਈ ਨਿਤਿਨ ਕਿੰਨਵੇਂ ਦੂਜੇ ਤੀਜੇ ਦਿਨ ਦੇ ਦੱਸਿਆ ਜੀ?
ਇਹ ਤੀਜੇ ਦਿਨ ਦੀ ਅੱਜ ਸੂਈ ਹੈ।
ਤੀਜੇ ਦਿਨ ਦੀ ਆ ਜੀ,
ਹਾਂਜੀ, 1.5 ਕਿਲੋ ਬੋਲਾ ਤਿਆਰ ਹੈ ਥੱਲੇ ਇਹਦੇ।
ਠੀਕ ਆ। 20 ਦੇ ਖੁੱਲ ਗਏ ਜੀ, ਖੋਲੋ ਜੀ, ਠੀਕ ਆ।
ਕੋਈ 2 ਕਿਲੋ ਘੱਟ ਵੀ ਸੌਦਾ ਕਹਿ ਕੇ ਮੈਂ ਕਰ ਸਕਦਾ।
ਤੇ 20 ਦਾ ਜਿਹੜਾ ਏੜ ਗੇੜ ਹੈਗਾ 18 ਤੋਂ ਪਲੱਸ 20 ਦੇ ਨੀਅਰ ਅਬਾਊਟ ਜਿਹੜਾ ਦੋਸਤੋ ਹੁਣ ਬੌਲਾ ਰੈਡੀ ਆ। ਤੇ ਮਿਲਕਿੰਗ ਜਿਹੜੀ ਹੈਗੀ ਆ ਪਲੱਸ ਚੱਲੇਗੀ 20 ਤੋਂ, ਬਾਕੀ ਕਿੰਨਾ ਸੇਵਾ ਤੁਸੀਂ ਕਰਕੇ ਕਿੰਨਾ ਮਿਲਕ ਲੈ ਸਕਦੇ ਹੋ ਉਹ ਤੁਹਾਡੇ ਤੇ ਡਿਪੈਂਡ ਆ, ਜਿਹੜਾ ਵੀਰ ਅੱਗੇ ਲੈ ਕੇ ਜਾਊਗਾ।
ਜੇ ਇਹ ਤਾਂ ਭਾਜੀ ਜਿਹੜੇ ਗਾਂ ਗਰਮੀ ਦੇ ਦਿਨ ਆਉਣ ਵਾਲੇ ਆ, ਇਹਨੂੰ 25-26 ਕਿਲੋ ਦੁੱਧ ਕੁਛ ਨਹੀਂ ਕਹਿੰਦਾ, ਇਹਨੇ ਗਰਮੀ ਮਨਾਉਣੀ ਨਹੀਂ ਹੈ, ਬਿਲਕੁਲ ਨਹੀਂ ਗਰਮੀ ਮਨਾਉਣੀ ਇਹਨੇ।
ਹਾਂਜੀ ਹਾਂਜੀ, ਬਿਲਕੁਲ ਜੀ।
ਇੱਧਰ ਖਾਣ ਭਾਂਡੇ ਦੀ ਖੁੱਲੀ ਆ।
ਆਹ ਦੇਖੋ ਜੀ, ਠੀਕ ਆ। ਟਾਈਮ ਜਿਹੜਾ ਜ਼ਰੂਰ ਨੋਟ ਕਰ ਲਓ ਦੋਸਤੋ, ਤਕਰੀਬਨ 5:30 ਵਜੇ ਦਾ ਹੁਣ ਸ਼ਾਮ ਦਾ ਜਿਹੜਾ ਈਵਨਿੰਗ ਟਾਈਮ ਹੈਗਾ। ਅੱਜ 15 ਮਾਰਚ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ। ਸੌਦਾ ਜਦੋਂ ਤੁਸੀਂ ਕਰਨਾ ਦੋ ਟਾਈਮ, ਟਾਈਮ ਟੂ ਟਾਈਮ ਜਿਹੜਾ ਬੰਨ੍ਹ ਕੇ ਚੁਵਾਈ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ, ਠੀਕ ਆ। ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਵੀ 9-10 ਵੈੜਾਂ ਐਵਰੀ ਟਾਈਮ ਅਵੇਲੇਬਲ ਹੁੰਦੀਆਂ ਨੇ।
ਠੀਕ ਹੈ।
ਬੜਾ ਸੰਧੂ ਸਾਹਿਬ ਕੱਲ ਵੀ ਮੇਰੇ ਤੋਂ ਬਥੇਰੀਆਂ ਤੇ ਅੱਜ ਵੀ ਮਤਲਬ ਦੋ ਤਿੰਨ ਵਿੱਚੋਂ ਕੱਲ ਸੇਲ ਹੋਈ, ਤੁਹਾਨੂੰ ਕੱਲ ਫੋਨ ਲਾਇਆ ਸੀ ਵੀ ਤੁਹਾਡੇ ਕੋਲ ਤੁਸੀਂ ਲੇਟ ਕਹਿੰਦੇ ਮੈਂ ਹੋਏ ਨਾ ਤਾਂ ਕਰਕੇ, ਤੇ ਅੱਜ ਵੀ ਸਵੇਰ ਦੋ ਤਿੰਨ ਵਹਿੜਾਂ ਸਵੇਰ ਚੱਲ ਗਈਆਂ ਅੱਜ।
ਹਾਂਜੀ, ਠੀਕ ਹੈ ਜੀ, ਠੀਕ ਹੈ ਭਰਾ ਨਿਤਿਨ।
ਹਾਂਜੀ।
ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਮੈਂ ਵੈੜ ਦਿਖਾਉਣਾ।
ਇਹਦੀ ਭਾਜੀ ਮਿਲਕ ਕਪੈਸਿਟੀ ਜਿਹੜੀ ਨੇ ਪਹਿਲਾਂ ਨੇ ਦੁੱਧ ਦਿੱਤਾ ਨਾ 28 29 ਕਿਲੋ ਦੁੱਧ ਪੀਕ ਲੈਵਲ ਤੇ, ਪਹਿਲੇ ਲੈਵਲ ਦਾ ਇਹਦਾ ਦੁੱਧ ਰਿਹਾ ਪਹਿਲੇ ਫਸਟ ਲੈਕਟੇਸ਼ਨ ਦਾ ਇਹਦਾ।
ਠੀਕ ਹੈ ਜੀ।
ਤੇ ਜ਼ਿਆਦਾ ਮਾਮੂਲੀ ਨਹੀਂ ਆ, ਗਰਮੀ ਆਉਣ ਵਾਲੀ ਆ, ਆ ਹੀ ਗਈ ਗਰਮੀ ਕੇ, ਗਰਮੀ ਚੱਲਦੀ ਪਈ ਆਣਾ, ਤੇ 26 27 ਕਿਲੋ ਦੁੱਧ ਕੁਛ ਨਹੀਂ ਕਹਿੰਦਾ ਇਹਨੂੰ ਅਜੇ ਵੀ।
ਹਾਂ
25 ਵੀ ਮੰਨ ਕੇ 25 ਦੀ ਐਵਰੇਜ ਵੀ ਲੈ ਕੇ ਚੱਲਦੇ ਆ ਤੇ 25 ਕਿਲੋ ਦੁੱਧ ਖੁੱਲਾ ਚਵਾ ਲੈਣਾ, ਕਿਉਂਕਿ 20 ਲੀਟਰ ਇਸ ਟਾਈਮ ਬੋਲਾ ਤਿਆਰ ਆ ਥੱਲੇ ਦੇ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਅਜੇ 20 ਲੀਟਰ ਤੁਸੀਂ ਬੋਲਾ ਚਵਾ ਰਹੇ ਹੋ ਤੇ 25 ਲੀਟਰ ਤੱਕ ਤਾਂ ਚਲੋ ਜਾਣਾ ਚਾਹੀਦਾ ਨਾਰਮਲੀ।
ਜੇ ਸੇਵਾ ਕੋਈ ਚੰਗੀ ਕਰਨ ਵਾਲਾ ਲੈ ਕੇ ਹੋ ਸਕਦਾ 30 ਕਿਲੋ ਵੀ ਚੋਲੇ।
ਠੀਕ ਹੈ ਜੀ,
ਮੁੱਠੀ ਵਾਲਾ ਨੋਕ ਵਾਲਾ ਥਣ ਦਾ ਵਧੀਆ ਨਾਲ।
ਠੀਕ ਆ। ਬਿਲਕੁਲ ਥਣ ਦਾ ਸਾਈਜ਼ ਜਿਹੜਾ ਚੰਗਾ, ਬਿਲਕੁਲ ਮੁੱਠੀ ਦਾ ਥਣ। ਇਸ ਤੋਂ ਬਾਅਦ ਨੈਕਸਟ ਜਿਹੜੀ ਆਪਾਂ ਵੈੜ ਤੁਹਾਨੂੰ ਦਿਖਾਵਾਂਗੇ, ਇਹ ਵੀ ਬਾਈ ਨਿਤਿਨ ਕ੍ਰੋਸਿੰਗ HF ਹੀ ਆ ਗਈ ਹੈ ਜੀ।
ਇਹ HF cross ਹੈ ਜੀ, ਕਿਉਂਕਿ ਹੁਣ ਹਰ ਕੋਈ ਬੰਦਾ ਨਹੀਂ ਹਾਮੀ ਭਰਦਾ ਵੀ ਪਿਓਰ HF ਲੈਣ ਨੂੰ ਗਰਮੀ ਕਰਕੇ।
ਠੀਕ ਹੈ। ਹੂੰ ਜੀ,
ਤੇ ਇਹ ਜਿਹੜੀ ਇਹਨੂੰ ਆਪਾਂ ਗਾਂ ਹੀ ਕਹਿ ਸਕਦੇ ਆ, ਸਾਨੂੰ ਦੂਜਾ ਸੂਆ ਕਹਿ ਕੇ ਮਿਲੀ ਆ ਵਾਲੀ, ਪਰ ਆਪਾਂ ਦੂਜਾ ਨਹੀਂ, ਆਪਾਂ ਤੀਜਾ ਕਵਾਂਗੇ।
ਹਾਂਜੀ, ਹਾਂ ਠੀਕ ਹੈ ਜੀ,
ਠੀਕ ਹੈ ਜੀ। ਤੇ ਇਸ ਟਾਈਮ ਜੇ ਇਹਦੇ ਸੂਣ ਦੇ ਵਿੱਚ ਕੋਈ ਦਿਨ ਪਏ ਆ, ਕੋਈ 5 ਲੈ ਜੇ, 6 ਲੈ ਜੇ, ਦੁੱਧ ਇਹ ਵੀ 25 26 ਕਿਲੋ ਰਮਾਨ ਨਾਲ ਖੁੱਲਾ ਜਵਾ ਦੂ।
ਠੀਕ ਹੈ।
ਥਣ ਥੁਣ ਬੜਾ ਸੋਹਣਾ ਲੱਗਾ, ਬੜੀ ਬਈ ਢਿੱਲਦੇ ਅਜੇ ਇਹਦੇ, ਤੇ ਠੰਡੀ ਵੀ ਕਰਮਾਂ ਵਾਲੀ ਪੂਰੀ ਆ।
ਲੇਵਾ ਲੂਵਾ ਚੰਗਾ ਮਾਰੂਗੀ, ਢਿੱਲ ਢੁੱਲ ਬੜੀ ਦੱਸਣ ਦੀ ਹੈ। ਸੂਆ ਦੂਜਾ ਮੰਨੀਏ, ਤੀਜਾ ਮੰਨੀਏ?
ਤੀਜਾ ਮੰਨੇ, ਤੀਜਾ ਮੰਨ ਕੇ ਸੌਦਾ ਕਰੇ ਜੇ ਕਰੂ ਤੇ, ਕਿਉਂਕਿ ਦੂਜਾ ਤੇ ਹੈਗਾ ਨਹੀਂ ਕੋਈ ਇਹਦਾ।
ਤੀਜਾ, ਤੀਜਾ। ਕ੍ਰੋਸਾਂਗਾ, ਕ੍ਰੋਸਾਂਗਾ ਦੋਸਤੋ HF। ਤੇ ਜੇਕਰ ਬੈਕ ਸਾਈਡ ਤੋਂ ਆਪਾਂ ਦੇਖਦੇ ਹਾਂ ਤਾਂ ਥੋੜਾ ਜਿਹਾ ਸਾਹੀਵਾਲ ਦਾ HF ਦਾ ਕ੍ਰੋਸ ਅੰਗ ਲੱਗਾ ਹੈਗਾ ਵੈੜ ਨੂੰ, ਠੀਕ ਆ। ਤੇ ਹੈਵੀ ਬਾਡੀ weight ਆ, ਭਾਰੇ ਸਰੀਰਕ ਬਣਤਰ ਆ ਦੋਸਤੋ। ਫੇਸ ਕੁਆਲਿਟੀ ਤੁਸੀਂ ਵੇਖ ਲੈਣੀ ਆ, ਠੀਕ ਆ। ਬੋਦੀ ਵਾਲੀ ਵੈੜ ਆ। ਤੇ ਆਹ ਵਜਨ ਵੱਟਾ ਵੇਖੋ ਤੁਸੀਂ, ਤਕਰੀਬਨ ਹੈਵੀ ਮੱਝਾਂ ਜਾਂ ਜਿਹੜਾ ਦੋਸਤੋ ਸਟਰਕਚਰ ਹੈਗਾ ਇਹਦਾ, ਬਾਡੀ weight ਫੁੱਲ ਹੈਗਾ, ਠੀਕ ਆ। ਬਾਕੀ ਹਫਤਾ ਕੁ ਬਾਈ ਨਿਤਿਨ, ਹਫਤੇ ਤੋਂ ਵੱਧ ਵੀ ਲੱਗ ਜਾ ਸਕਦੀ ਹੈ।
5-6 ਦਿਨ ਤਾਂ ਮਾਮੂਲੀ ਗੱਲ ਆ, ਹੋ ਸਕਦਾ ਗੱਡੀ ਚੱਲ ਜੇ, ਇੱਕ ਦੋ ਦਿਨ ਘੱਟ ਜੇ, ਇੱਕ ਦੋ ਦਿਨ ਵੱਧ ਜੇ, ਕੋਈ ਕਹਿ ਨਹੀਂ ਸਕਦੇ ਕੁਛ।
ਹਾਂ ਘੁਮਾਈਏ ਜੀ, ਹਾਂਜੀ ਹਾਂਜੀ। ਆਹ ਲਓ ਜੀ,
ਠੰਡੀ ਸੀਲ ਪੂਰੀ ਹੈ।
ਠੀਕ ਆ। ਆਹ ਸੀਲ ਸਾਊ ਵੇਖੋ ਦੋਸਤੋ, ਠੀਕ ਆ।
ਲਓ ਜੀ, ਤੇ ਥਣ ਵੀ ਮੋਟਾ ਗੋਲ ਲੱਗਾ ਇਹਨੂੰ।
ਆਹ ਜਿਵੇਂ ਮਰਜ਼ੀ, ਜਿੱਦਾਂ ਮਰਜ਼ੀ ਘੁਲੀ ਜਾਈਏ ਹਵਾਨੇ ਦੇ ਨਾਲ ਵੀ, ਇਹ ਨਹੀਂ ਵੀ ਪੈਰ ਪੱਟਦੀ। ਤੋਰੋ ਜੀ।
ਸੰਧੂ ਸਾਹਿਬ 22 23 ਕਿਲੋ ਦੁੱਧ ਇਹਨੂੰ ਕੁਛ ਨਹੀਂ ਕਹਿੰਦਾ,
ਜੀ
ਕਿੱਡਾ ਕੱਦ ਹੋ ਜਾਣਾ, ਥਣ ਚੱਡਾ ਬਥੇਰਾ ਲੱਗਾ ਇਹਨੂੰ।
ਠੀਕ ਆ। ਤੇ ਅਗਲੀ ਵੈੜ ਵੱਲ ਚੱਲਦੇ ਆ ਦੋਸਤੋ, ਠੀਕ ਆ। ਅਗਲੀ ਵੈੜ ਵੀ ਜਿਹੜੀ HF ਦੀ ਆ, ਵੱਛੀ ਆ, ਤੇ ਪਿਓਰਟੀ ਵਿੱਚ ਜਿਹੜੀ ਆ ਬਿਲਕੁਲ ਜਾਤ ਵਿੱਚ ਵੱਛੀ ਆ, ਬਿਲਕੁਲ ਸਮਾਲ ਸ਼ਾਰਟ ਕਵਾਂਗੇ, ਜਿਹੜੀ ਟੇਲ ਹੈਗੀ ਆ ਬਿਲਕੁਲ ਖੁੱਚਾਂ ਦੇ ਨਾਲ ਟੱਚ ਕਰਦੀ ਆ, ਠੀਕ ਆ। ਬਾਕੀ ਤੁਸੀਂ ਨਾਰਮਲੀ ਜਿਹੜੀਆਂ ਵਹਿੜਾਂ ਇੱਥੋਂ ਚੰਗੀ ਚੰਗੀ ਨਸਲ ਵਾਲੀਆਂ ਹੈਗੀਆਂ ਨੇ, ਚੰਗੇ ਸੀਮਨਾਂ ਵਾਲੀਆਂ ਜਿਹੜੀਆਂ ਬੱਚੀਆਂ ਨੇ, ਵੱਛੀਆਂ ਨੇ, ਉਹ ਮਿਲਦੀਆਂ ਰਹਿੰਦੀਆਂ ਨੇ। ਤੇ ਬਾਈ ਨਿਤਿਨ, ਇਸ ਵੈੜ ਦੀ ਹੁਣ ਕੀ ਡਿਟੇਲ ਆ?
ਸੰਧੂ ਸਾਹਿਬ, ਦੂਜਾ ਸੂਆ ਸੂਣ ਜਾ ਰਹੀ ਹੈ।
ਠੀਕ ਹੈ
ਸੂਣ ਦੇ ਵਿੱਚ ਤਕਰੀਬਨ ਅਜੇ 5-6 ਦਿਨ ਪਏ ਆ।
ਜੀ।
5-6 ਦਿਨਾਂ ਇਹ ਢੇਲਿਆ ਵਾ। ਤੇ ਪਹਿਲੇ ਲੈਵਲ ਦਾ ਦੁੱਧ ਇਹਦਾ ਵੀ ਕੋਈ 20-22 ਕਿਲੋ ਦੁੱਧ ਰਿਹਾ ਪਹਿਲੇ ਲੈਵਲ ਦਾ, ਇਹਦਾ 20-22 ਕਿਲੋ ਮਾਮੂਲੀ ਦੁੱਧ ਰਿਹਾ।
ਅੱਛਾ ਠੀਕ, ਹੁਣ ਇਹ ਦੂਜੇ ਨੇ?
ਦੂਜੇ ਸੂਏ ਸੂਣੀ ਹੈ ਵੀ।
ਠੀਕ ਆ।
ਹਾਂਜੀ, ਸਿਰਫ ਉਹ ਕੱਲੀ ਤੀਜੇ ਸੂਏ ਆਪਾਂ ਕਹਿ ਦਿੰਦੇ ਆ ਹੈਗੀ ਆ, ਤੇ ਬਾਕੀ ਸਾਰੀਆਂ ਤਕਰੀਬਨ ਪਹਿਲਣਾ ਤੇ ਦੂਜਣਾ ਹੀ ਆ।
ਹਾਂ, ਠੀਕ ਹੈ ਭਰਾ।
ਹਾਂਜੀ, ਤੇ ਇਹ ਵੀ ਦੂਜੇ ਸੂਏ ਸੂਣੀ ਆ।
ਤੇ ਹਾਂ
22-23 ਕਿਲੋ ਦੁੱਧ ਪਹਿਲਣ ਦਾ ਪਾਇਆ, 21 ਕਿਲੋ 22 ਕਿਲੋ, ਤੇ ਜ਼ਿਆਦਾ ਇਸ ਵਾਰ ਨਹੀਂ ਤੇ ਇੰਨਾ ਵੀ ਦਈਏ 25 ਕਿਲੋ ਦੁੱਧ ਖੁੱਲਾ ਦੇਣਾ ਇਹਨੇ ਵੀ।
ਹਾਂ, ਵੱਡੀ ਵੱਛੀ ਆ,
ਵੱਡੇ ਕੱਦ ਕਾਠ ਦੀ, ਜੇ ਕਹੋ ਵੀ ਐਡੇ ਕੱਦ ਕਾਠ ਨੇ ਵੀ ਦੁੱਧ ਦਿੱਤਾ ਜਾਂ ਫਿਰ ਦੇਣਾ ਵੀ ਕਿਸੇ ਨੇ ਨਹੀਂ ਆ।
ਬਿਲਕੁਲ। ਤਾਂ ਦਿਨ ਹਜੇ ਸਮਾਂ ਕਿੰਨਾ ਖੜਦੀ ਹੈ ਜੀ?
ਹਾਂਜੀ, ਦਿਨ ਇਹ 5-6 ਦਿਨ ਪਏ, ਵਲ ਢਿੱਲਾਂ ਬਹੁਤ ਆ, ਬਣੂ ਚੰਗੀ।
ਠੀਕ ਆ।
ਥਣ ਥੁਣ ਇਹਨੂੰ ਵੀ ਬਹੁਤ ਸੋਹਣਾ ਲੱਗਾ, ਤਿਆਰੀ ਬੜੀ ਸੋਹਣੀ ਹੋਈ ਹੈ।
ਹੂੰ ਹੂੰ,
ਤਿਆਰੀ ਬਿਲਕੁਲ ਫਰੰਟ ਤੋਂ ਸ਼ੁਰੂ ਹੁੰਦੀ ਹੈ ਇਹਦੇ ਵੀ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਜੀ।
ਠੀਕ ਹੈ ਜੀ। ਆਹ ਦੇਖੋ ਜੀ।
ਆ ਲਓ, ਕਿਹੜੀ ਕਿੱਥੋਂ ਕਿੱਥੋਂ ਜਾ ਕੇ ਸ਼ੁਰੂ ਹੁੰਦੀ ਹੈ।
ਜੀ ਹਾਂਜੀ ਨਿਤਿਨ ਵੀਰ ਕਰੋ।
ਲਓ ਸੰਧੂ ਸਾਹਿਬ, ਮੇਰਾ 5 ਫੁੱਟ ਤੇ 11 ਇੰਚ ਕੱਦ ਆ, ਤੋ ਇਸ ਹਿਸਾਬ ਨਾਲ ਕੱਦ ਵੇਖ ਲਓ ਇਹਦਾ ਵੀ ਹਾਈਟ ਚ।
ਹਾਂਜੀ ਹਾਂ, ਲਓ ਵੀ ਦੋਸਤੋ, ਵੱਡੇ ਕੱਦ ਕਾਠ ਦੀ ਵੈੜ ਤੁਸੀਂ ਵੇਖ ਰਹੇ ਹੋ ਸਕਰੀਨ ਤੇ। ਦੂਜਾ ਸੂਆ ਸੂਣਾ, ਫਸਟ ਲੈਕਟੇਸ਼ਨ ਦੇ ਵਿੱਚ ਚੰਗੀ ਮਿਲਕਿੰਗ ਇਸ ਵੈੜ ਨੇ ਪਾਈ ਆ ਤੇ ਇਸ ਵਾਰ ਵੀ ਚੰਗੀ ਉਮੀਦ ਆ। ਪਹਿਲਿਆਂ ਸੂਬਿਆਂ ਨੂੰ ਵੇਖਦੇ ਹੋਏ ਜਿਹੜੀ ਦੋਸਤੋ ਅਗਲੇ ਸੂਬੇ ਦੀ ਜੱਜਮੈਂਟ ਕੀਤੀ ਜਾਂਦੀ ਹੈ ਵੀ ਇਸ ਵਾਰ ਵੀ ਜਿਹੜਾ ਮਿਲਕ ਆ, ਕੋਈ ਵੀ ਪਸ਼ੂ ਆ, ਜਿਹੜਾ ਵੀ ਐਨੀਮਲ ਆ, ਕਿਸੇ ਨੇ ਚੁਆਈ ਕੀਤੀ ਹੁੰਦੀ ਆ, ਉਹਦੀ ਮਿਲਕਿੰਗ ਕੀਤੀ ਹੁੰਦੀ ਆ ਤੇ ਦੱਸ ਸਕਦਾ ਵੀ ਪਿਛਲੇ ਸਾਲ 20 ਲੀਟਰ ਸੀ ਜਾਂ 25 ਸੀ, ਤੇ ਐਤਕੀ ਵੀ ਜਿਹੜੀ ਸੰਭਾਵਨਾ ਵੱਧ ਵੀ ਹੋ ਸਕਦੀ, ਕੋਈ 2 ਲੀਟਰ ਵਧੂਗੀ ਵੀ, ਪਰ ਪਸ਼ੂ ਦਾ ਵੀ ਜਿਹੜਾ ਦੋਸਤੋ 2 ਲੀਟਰ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ।
ਸੰਧੂ ਸਾਹਿਬ ਮਗਰ ਆਇਓ, ਇੱਕ ਪਿੱਛੇ ਆਇਓ।
ਹਾਂ
ਅਜੇ ਕੋਈ ਵੀਰ ਭਰਾ ਆਏ ਨਾ ਆਖੇ ਵੀ ਥਣ ਜੁੜਦੇ ਆ, ਅਜੇ ਸਿਰਫ ਇਹਦੇ 3-4 ਦਿਨ ਜਿੰਨਾ 5 ਦਿਨ ਪਏ ਆ ਨਾ, ਜਿੱਦਾਂ ਇਹਦਾ ਭਰਦਾ ਗਿਆ, ਢਿੱਲਾਂ ਸਿੱਧੀਆਂ ਹੋਈਆਂ, ਥਣ ਸਾਰੇ ਖਿੱਲਰ ਜਾਣੇ ਆ।
ਹਾਂ ਹਾਂਜੀ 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 ਹਾਂਜੀ, ਹੂੰ,
ਠੀਕ ਹੈ ਜੀ, ਕੋਈ ਇਹ ਵੀ ਇਸ ਚੀਜ਼ ਦਾ ਵੀ ਕੋਈ ਟੈਨਸ਼ਨ ਨਾ ਲਵੇ।
ਬਿਲਕੁਲ ਜੀ।
ਠੀਕ ਹੈ ਜੀ।
ਲਓ ਵੀ ਮਿੱਤਰੋ ਕਰੋ ਚੈੱਕ, ਠੀਕ ਆ।
ਲਓ ਜੀ, ਵਾ ਢਿੱਲਾਂ ਦਾ ਸਾਹਮਣੇ ਹੀ ਆ।
ਢਿੱਲਾ ਢੁੱਲਾ ਤਾਂ ਇਹ ਵੀ ਥੱਬਿਆਂ ਦੇ ਥੱਬੇ ਆ, ਲੇਵਾ ਮਾਰੂਗੀ ਪੂਰਾ ਬੈੜ। ਤੋਰੋ ਜੀ।
ਬਾਕੀ ਵੈੜ ਨੇ ਤਿਆਰੀ ਬਹੁਤ ਸੋਹਣੀ ਕੀਤੀ ਹੈ।
ਠੀਕ ਆ। ਬਾਕੀ ਨਖੇੜ ਜਿਹੜਾ ਹੈਗਾ ਥਣਾਂ ਦਾ ਦੋਸਤੋ ਗੈਬ ਅੰਤਰ ਆ। ਹੁਣ ਜਦੋਂ ਪਸ਼ੂ ਸੂਣ ਤੋਂ ਬਾਅਦ ਪਸਮਾ ਦੇ ਵਿੱਚ ਆਉਂਦਾ, ਉਦੋਂ ਥਣ ਜਿਹੜਾ ਨਖੇੜ ਜਾਂਦਾ, ਠੀਕ ਆ। ਤੇ ਬਾਕੀ ਹਰ ਇੱਕ ਵੈੜ ਦਾ ਜਿਹੜਾ ਗੈਬ ਅੰਤਰ ਆ ਵਾਧੂ ਆ, ਨੋਰਮਲ ਆ, ਵਾਧੂ ਆ ਜਿੰਨਾ ਵੀ ਕਵਾਂਗੇ ਆਪਾਂ, ਠੀਕ ਆ। ਕੋਈ 4-4 5-5 ਇੰਚ ਤਾਂ ਨੋਰਮਲ ਹੈਗਾ ਹੀ ਆ। ਇਸ ਤੋਂ ਬਾਅਦ ਅਗਲੀ ਜਿਹੜੀ ਨੈਕਸਟ ਅਗਲੀ ਵੈੜ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਵੀ ਵੈੜ ਵੱਡੇ ਕੱਦ ਕਾਠ। ਹੁਣ ਜਿੰਨੀਆਂ ਵੈੜਾਂ ਅੱਗੇ ਆਉਣਗੀਆਂ ਦੋਸਤੋ ਸਾਰੀਆਂ ਕੱਦ ਕਾਠ ਦੀਆਂ ਇਕੁਅਲ ਹੋਣਗੀਆਂ।
ਹਾਂ, ਵੈੜ ਕੋਈ ਛੋਟੀ, ਸਿਰਫ ਉਹ ਇੱਕ ਨੰਬਰ ਵਾਲੀ। ਇੱਕ ਗੱਲ ਹੋਰ ਹੈ ਵੀ ਭਾਜੀ, ਇਹ ਜਿੱਦਾਂ ਵੀ ਤੁਹਾਨੂੰ ਇਹਦਾ ਇਹਨਾਂ ਦੇ ਬੋਡੀ weight ਦਾ ਜਾਂ ਹਾਈਟ ਦਾ ਆਪਾਂ ਤੁਹਾਨੂੰ ਵੇਰਵਾ ਪਾ ਦਿੰਦੇ ਹਾਂ।
ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਕਾਲੀ ਆ, ਉਹ ਮੀਡੀਅਮ ਤੋਂ ਥੋੜੀ ਪਲੱਸ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੀਆਂ ਸਾਰੀਆਂ ਵੈੜਾਂ ਵੱਡੀਆਂ ਵਾ, ਛੋਟੇ ਕੱਦ ਕਾਠ 'ਚ ਕੋਈ ਨਹੀਂ ਹੈ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ, ਕੋਈ ਵੀਰ ਭਰਾ ਐ ਨਾ ਆਖੇ ਵੀ ਕੈਮਰੇ ਦੇ ਵਿੱਚ ਵੱਡੀ ਦਿਖਦੀ ਆ ਤੇ ਸਾਹਮਣੇ ਐ ਕੁਝ ਨਹੀਂ ਦਿਖਦਾ।
ਹਾਂ, ਸਹੀ ਆ, ਬਿਲਕੁਲ ਜੀ।
ਠੀਕ ਹੈ ਜੀ। ਸੰਧੂ ਸਾਹਿਬ,
ਅੱਛਾ ਨਿਤਿਨ ਭਾਈ, ਅਗਲੀ ਇਸ ਪੰਜਵੇਂ ਨੰਬਰ ਤੇ ਵੈੜ ਆਪਾਂ ਦਿਖਾ ਰਹੇ ਹਾਂ, ਠੀਕ ਆ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਸੂਣ ਜਾ ਰਹੀ ਹੈ।
ਇਹਨੂੰ ਤੁਰੀਆਂ ਜਾਂਦੀਆਂ ਤੇ ਕੱਦ ਅੱਧਾ ਤਾਂ ਗਿੱਠ ਐਵੇਂ ਵਧੀ ਜਾਂਦਾ ਹਨਾ।
ਵਧੀਆ ਆਉਂਦੀਆਂ ਤਾਂ ਤਾਈਓ ਇਧਰ ਲਾਈਨ ਸਿਰ ਹੀ ਲੱਗੀਆਂ ਨਾ ਸਾਰੀਆਂ, ਸਾਰੀ ਇੱਕ ਤੋਂ ਇੱਕ ਹੀ ਆ।
ਤੇ ਸੂਆ ਕਿੰਨਵਾਂ ਸੂਣ ਜਾਰੀ? ਬਿਲਕੁਲ। ਹੂੰ
ਮਹਾਰਾਜ ਨੇ ਜੋ ਦੇਣ ਬਖਸ਼ੀ ਹੈ ਇਹਨਾਂ ਨੂੰ, ਜਾਨਵਰਾਂ ਨੂੰ, ਬੇਜ਼ਬਾਨਾਂ ਨੂੰ।
ਹੂੰ ਹੂੰ
ਲਓ ਜੀ ਸੰਧੂ ਸਾਹਿਬ, ਦੂਜਾ ਸੂਆ ਸੂਣ ਜਾ ਰਹੀ ਹੈ।
ਹੂੰ ਹੂੰ
ਆਪਣੇ ਯਕੀਨ ਬੰਦਿਆਂ ਕੋਲ ਲਈ ਹੈ, ਖਾਸ ਬੰਦਿਆਂ ਕੋਲ, ਘਰ ਦੀ ਵਹਿੜ ਹੈ ਉਹਨਾਂ ਦੇ।
ਜੀ। ਹੂੰ ਹੂੰ
ਤੇ ਇਹਦੇ ਥੱਲੇ ਦੁੱਧ ਉਹਨਾਂ ਚੋਇਆ 20-21 ਕਿਲੋ, 20 ਕਿਲੋ ਦੀ ਪਹਿਲਾਂ ਦੀ ਉਹਨਾਂ ਗਰੰਟੀ ਦਿੱਤੀ।
ਜੀ।
ਪਹਿਲਾਂ ਥੱਲੇ ਅਸੀਂ 20 ਕਿਲੋ ਦੁੱਧ ਚੋ ਚੁੱਕੇ ਹਾਂ ਫਸਟ ਟਾਈਮਰ ਦੀ।
ਫਸਟ ਟਾਈਮਰ ਦੀ। ਹਾਂ।
ਤੇ ਹੁਣ ਦੂਜੇ ਸੂਣ ਜਾ ਰਹੀ ਹੈ ਤੇ ਇਹ ਵੀ ਹਿਸਾਬ ਨਾਲ ਫਿਰ 25 ਕਿਲੋ ਐਰਕੀ ਚਵਾ ਜਾਊਗੀ।
ਹੂੰ ਹੂੰ
ਜੇ 25 ਆਪਾਂ ਰਹਿਣ ਦੀ ਹੈ ਤੇ 22-23 ਦੀ ਗੱਲ ਕਰ ਸਕਦੇ ਹਾਂ।
ਜੀ।
ਨਾ ਗਰਮੀ ਆ ਭਾਜੀ, ਅਜੇ 5-6 ਦਿਨ ਤਿਆਰੀ 'ਚ ਆ,
ਬਿਲਕੁਲ। ਵੱਡੇ ਕੱਦ ਕਾਠ ਦੇ ਵਿੱਚ ਆ ਮਿੱਤਰੋ, ਵੀ ਦੂਜਾ ਸੂਆ ਸੂਣਾ, ਵੈੜ ਪਿਓਰਿਟੀ ਦੇ ਵਿੱਚ ਫੋਲਾ ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾ ਦਿੰਦਾ। ਤਕਰੀਬਨ ਹਫਤੇ ਤੋਂ ਪਲੱਸ, ਹਫਤਾ 8 ਦਿਨ 7 ਦਿਨ ਇੱਥੋਂ ਤੱਕ ਵੈੜਾਂ ਲੈ ਕੇ ਜਾਂਦੀਆਂ ਪਈਆਂ ਦਿਨ।
ਇੰਨਾ ਲੈ ਕੇ ਜਾ ਸਕਦੀ ਆ, ਹਫਤਾ ਲੈ ਜਾਏ, 5 ਲੈ ਜਾਏ, 6 ਲੈ ਜਾਏ। ਕੱਦ ਘੱਟ ਜ਼ਰੂਰ ਅਗਲਾ ਵੇਖ ਸਕਦਾ ਕੋਈ ਵੀ, ਛੋਟੀ ਕੋਈ ਨਹੀਂ। ਜਿਹੜੀ ਛੋਟੀ ਆਪਾਂ ਤੁਹਾਨੂੰ ਕਹਿ ਕੇ ਦੇ ਦੱਸਤੀ ਹੈ
ਹੂੰ
ਬਣਾ ਕੇ।
ਆ ਕਰੋ ਚੈੱਕ ਜੀ। ਠੀਕ ਆ, ਵੈੜਾਂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੀ ਆ, ਇਸ ਘਰੇ ਇਸ ਅੱਡੇ ਦੇ ਉੱਪਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ।
ਚੈੱਕ ਕਰ ਸਕਦਾ ਕੋਈ ਵੀ ਅਡਰ ਦੀ ਕੁਆਲਿਟੀ ਸ਼ੁਰੂ ਹੋਣ ਕਿੱਥੋਂ ਦਈ ਹੈ।
ਬਿਲਕੁਲ।
ਬਿਲਕੁਲ ਅਗਲੇ ਬੰਨੇ ਧੁੰਨ ਤੋਂ ਸ਼ੁਰੂ ਹੁੰਦੀ ਹੈ। ਲਓ ਜੀ, ਵੇਖ ਸਕਦਾ ਕਿੱਥੋਂ ਸ਼ੁਰੂ ਆ, ਪਿੱਛੋਂ ਤੱਕ ਕਿੱਥੋਂ ਤੱਕ ਆ ਗਏ। ਇਹਨੇ ਹਿਸਾਬ ਨਾਲ 4-4 5-5 6-6 ਉਂਗਲਾਂ ਇਹਨੇ ਚੱਡਾ ਬਾਹਰ ਲੈਣਾ, ਅੱਧਾ ਅੱਧਾ ਫੁੱਟ ਸਾਰਾ ਬਾਹਰ ਕੱਢ ਜੇ।
ਹੂੰ
ਤਿਆਰੀ ਬਹੁਤ ਸੋਹਣੀ ਹੁੰਦੀ, ਠੰਡੀ ਸੀਲ ਪੂਰੀ
ਬਿਲਕੁਲ। ਠੀਕ ਹੈ ਜੀ, ਘੁਮਾਓ। ਠੀਕ ਆ, ਦੂਜੇ ਸੂਬੇ ਇਹ ਜਿਹੜੀ ਵੈੜ ਜਿਹੜੀ ਆਪਾਂ ਤੁਹਾਨੂੰ ਦੋਸਤੋ ਦਿਖਾ ਰਿਹਾ, ਦੂਜਾ ਸੂਬਾ ਸੂਣਾ ਇਸ ਵੈੜ ਨੇ ਵੀ। ਤੇ ਲੇਵਾ ਜਿਹੜਾ ਦੋਸਤੋ ਦਿਨ ਬ ਦਿਨ ਹੁਣ ਜਿਵੇਂ ਜਿਵੇਂ ਇੱਕ ਇੱਕ ਦਿਨ ਦਾ ਫਰਕ ਪਈ ਜਾਂਦਾ, ਉਵੇਂ ਜਿਹੜੀ ਦੋਸਤੋ ਜਿਹੜੀ ਆ ਸਟਰਕਚਰ ਹਵਾਨੇ ਦਾ ਬਣਾ ਕੇ ਬਿਲਕੁਲ ਹੋਰ ਵੀ ਤਿਆਰ ਕਰੀ ਜਾਂਦੀ ਐਡਵਾਂਸ। ਤੇ ਨਿਤਿਨ ਵੀਰੇ, 20 ਤੋਂ ਪਲੱਸ ਵੈਸੇ ਚੱਲਣ ਦੀ ਸੰਭਾਵਨਾ ਪੂਰੀ ਆ।
ਪੂਰੀ ਪੂਰੀ। ਸੰਧੂ ਸਾਹਿਬ ਐਡੇ ਕੱਦ ਬੁੱਤ ਨੇ 20 ਪਲੱਸ ਨਾ ਦਿੱਤਾ ਫਿਰ ਦੇ ਦਊਗੀ ਕੌਣ?
ਹੂੰ ਠੀਕ ਹੈ ਭਰਾ।
ਠੀਕ ਹੈ ਕਿ ਨਹੀਂ? ਬਾਕੀ ਤਿਆਰੀ ਵੇਖੋ, ਮਿਲਕਿੰਗ ਵੇਨ ਚੈੱਕ ਕਰ ਲਈ ਕੋਈ, ਅਡਰ ਦੀ ਕੁਆਲਿਟੀ ਵੇਖ ਲਓ, ਭਲਾ ਪਾਈਆਂ ਏ, ਖੁੱਲੇ ਲੇਵੇ ਦੀ ਆ।
ਹੂੰ
ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਆ, ਤੁਹਾਡੇ ਸਾਹਮਣੇ ਹੀ ਆ। ਖਿੱਚਣ ਨਾ ਨਹੀਂ ਆ, ਬਿਲਕੁਲ ਪੋਲਾ। ਲਓ ਜੀ,
ਹੂੰ ਤਾਂ ਨਾਰਮਲ ਦਿਸਦਾ ਪਿਆ ਸਾਰਾ ਕੁਝ।
ਇਹ ਫਿਕਸ ਅਡਰ ਦੀਆਂ ਵਹਿੜਾਂ ਭਾਜੀ, ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ, ਚਲੋ ਮਹਾਰਾਜ ਨਾ ਕਰੇ, ਕਿਸੇ ਤਰ੍ਹਾਂ ਦੀ ਇਹਨਾਂ ਬਿਮਾਰੀ ਨਹੀਂ ਪੈਂਦੀ।
ਬਿਲਕੁਲ। ਠੀਕ ਆ। ਤੇ ਨਿਤਿਨ ਬਾਈ, ਅਗਲੀ ਵੈੜ ਦਾ ਕੀ ਸਮਾਚਾਰ ਭਰਾ?
ਅਗਲੀਆਂ ਵਹਿੜਾਂ ਭਾਜੀ ਇਹਦੇ ਵਿੱਚੋਂ 2-3 ਸੇਲ ਹੋਈਆਂ ਪਈਆਂ ਜਿਹੜੀਆਂ ਇਹ ਲਈਆਂ ਕਿਸੇ।
ਵਿਕੀਆਂ ਨੇ ਵੈਸੇ, ਆਪਾਂ ਵਿਖਾ ਦਿੰਨੇ ਆ, ਇਹ ਵਿਕ ਗਈਆਂ ਨੇ।
ਹਾਂਜੀ ਹਾਂਜੀ, ਇਹਦਾ ਨਾਲ ਕੋਈ ਬੰਦਾ ਸਾਈ ਬੈਨਾ ਮੇਰੇ ਨਾਲ ਕਰ ਚੁੱਕਾ ਹੈ।
ਹੂੰ
ਇਹ ਜਾਣੀਆਂ ਬਾਹਰ ਹੀ, ਸ਼੍ਰੀਨਗਰ ਜਾਣੀਆਂ ਵੀ।
ਹੂੰ ਕੱਚੀਆਂ ਵੀ ਫਿਰ ਵਾਹਵਾ, ਮਤਲਬ ਕਿ ਥੋੜ੍ਹੀਆਂ 20-25 ਦਿਨ ਕੱਚੀਆਂ ਲੈ ਕੇ ਜਾਂਦੇ ਆ।
ਨਹੀਂ, ਇਹ ਨਾ ਭਾਜੀ ਉਹਨਾਂ ਦੀ ਡਿਮਾਂਡ ਹੀ ਆਈ ਸੀ ਵੀ ਸਾਨੂੰ ਕੱਚੀਆਂ ਵਹਿੜਾਂ ਚਾਹੀਦੀਆਂ, ਵੀ ਪਹਿਲਾਂ ਵੀ ਉਹਨਾਂ ਨੇ 6-7 ਦਿੱਤੀਆਂ ਸੀਗੀਆਂ ਤੇ ਕੱਚੀਆਂ ਵਹਿੜਾਂ ਹੁਣ ਵੀ ਉਹਨਾਂ ਦੋ ਲਈਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਵੀ ਵੱਛੀ ਪਹਿਲਣ ਆ, ਆਹ ਵੇਖ ਲਓ,
ਇਹ ਦੋਸਤੋ ਜਿਹੜੀਆਂ ਮਗਰ ਹੁਣ ਤੁਹਾਨੂੰ ਵਹਿੜਾਂ ਦਿਖਾ ਰਿਹਾ ਮੈਂ, ਇਹ ਤਿੰਨ ਵਹਿੜਾਂ ਆਪਾਂ ਦਿਖਾਵਾਂਗੇ। ਨਿਤਿਨ ਬਾਈ ਦਿਖਾਉਂਦਾ ਵਹਿੜਾਂ ਤੁਹਾਨੂੰ।
ਇਹ ਵੱਛੀ ਪਹਿਲਣ ਆ, ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ।
ਪਹਿਲਣ ਵੱਛੀ ਜਿਹੜੀ ਆ ਦੋਸਤੋ ਸੂਣੀ ਆ, ਕੱਚੀ ਆ, ਕਿਉਂਕਿ ਥੋੜ੍ਹਾ ਆਊਟ ਆਫ ਸਟੇਟ ਜਾ ਰਹੀਆਂ ਨੇ ਜੰਮੂ ਦੇ ਵਿੱਚ। ਉਹਨਾਂ ਵਪਾਰੀ ਵੀਰਾਂ ਦੀ ਵੀ ਕਿਤੇ ਨਾ ਕਿਤੇ ਜਿਹੜੀ ਇੱਕ ਇੱਛਾ ਹੁੰਦੀ ਹੈ ਵੀ ਘੱਟੋ ਘੱਟ ਜਿਹੜਾ ਨਾਗ ਆ ਪਸ਼ੂ ਆ ਉਹ ਘੱਟੋ ਘੱਟ 20 ਤੋਂ 25 ਦਿਨ, 25 ਦਿਨ ਜਿਹੜਾ ਕੱਚਾ ਲੈਣ ਦਾ ਹੁੰਦਾ, ਕਿਉਂਕਿ ਉੱਥੇ ਜਿਹੜਾ ਬਿਲਕੁਲ ਤਿਆਰੀ ਤੋਂ ਬਾਅਦ ਪਸ਼ੂ ਉਹਨਾਂ ਵੀ ਅਗਾਂਹ ਸੇਲ ਕਰਨੇ ਹੁੰਦੇ ਆ। ਠੀਕ ਆ, ਬਾਕੀ ਆ ਫੇਸ ਕੁਆਲਿਟੀ ਦੇਖ ਲਓ। ਅਜੇ ਬੈੜ ਨੇ ਬੰਨਾ ਥੰਨਾ ਪੂਰਾ, ਵੱਡੇ ਕੱਦ ਕਾਠ ਦੇ ਵਿੱਚ ਆ। ਇਹ ਫਿਲਹਾਲ ਇਹ
ਜਿਹੜੇ ਅਮਰੀਕਨ ਬੁੱਲ ਹੁੰਦੇ ਉਹੋ ਜੀ ਇਹਦੀ ਸ਼ਕਲ ਆ, ਫੇਸ ਕੁਆਲਿਟੀ ਉਹਦੇ ਵਰਗੀ, ਅਮਰੀਕਨ ਬੁੱਲ ਵਰਗੀ।
ਹੂੰ
ਲਓ ਜੀ, ਇਹਦਾ ਸੰਧੂ ਸਾਹਿਬ ਬਣੂ ਅਜੇ ਵੱਡੇ ਕੱਦ ਕਾਠ ਦੀਆਂ ਵਹਿੜਾਂ।
ਹੂੰ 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 ਲਓ ਵੀ ਆ ਕਰੋ ਚੈੱਕ ਬਈ। ਠੀਕ ਆ, ਇਹ ਫਿਲਹਾਲ ਇਹ ਵਿਕ ਗਈ ਏ ਹੈ, ਇਹ ਵਿਕ ਗਈ ਹੈ।
ਹਾਂਜੀ, ਇਹਨਾਂ ਦੀ ਗੱਲ ਚੱਲਦੀ ਪਈ ਆ ਕਿਸੇ ਬੰਦੇ ਨਾਲ।
ਅੱਛਾ,
ਜੇ ਕੋਈ ਵੀਰ ਭਰਾ ਲੈਣ ਵਾਲਾ ਹੋਵੇ ਤੇ ਜੇ ਤਾਂ ਆਪਣੇ ਕੋਲ ਹੋਈਆਂ ਆਪਾਂ ਦੇ ਦਾਂਗੇ ਉਹਨਾਂ ਨੂੰ।
ਹਾਂ ਹਾਂ, ਮਤਲਬ ਇਹ ਕਿ ਕੋਈ ਭੈਣ ਭਰਾ ਫੋਨ ਕਰੇ ਤੇ ਕੋਈ ਸਾਈ ਬਿਆਨਾ ਹਜੇ ਹੋਇਆ ਨਹੀਂਗਾ, ਗੱਲ ਹੋਇਆਂ ਵਰਗੀ ਆ।
ਗੱਲ ਚੱਲਦੀ ਪਈ ਆ ਵੀ ਸਾਈ ਬੈਨਾ ਨਹੀਂ, ਇਹ ਪੱਕਾ ਨਹੀਂ ਹੋਇਆ ਇਹਨਾਂ ਦਾ। ਹਾਂਜੀ,
ਫੇਰ ਵੀ ਆਪਣੇ ਭੈਣ ਭਰਾ ਜਿਹੜੇ ਹੈਗੇ ਉਹ ਗੱਲਬਾਤ ਕਰ ਸਕਦੇ ਆ।
ਗੱਲਬਾਤ ਕਰ ਸਕਦੇ, ਜੇ ਤੇ ਹੋਈ ਆਪਣੇ ਕੋਲ ਇੱਥੇ ਅਵੇਲੇਬਲ ਹੋਈ ਤੇ ਆਪਾਂ ਦੇ ਦਾਂਗੇ ਉਹਨਾਂ ਨੂੰ।
ਹਾਂਜੀ, ਠੀਕ ਹੈ ਨਿਤਿਨ ਬਾਈ, ਬਿਲਕੁਲ ਠੀਕ ਆ।
ਬਾਕੀ ਪਿੱਠ ਪੁੜਾ ਤੇ ਬਿਲਕੁਲ ਸਿੱਧੀ ਆ। ਹਾਂਜੀ
ਇਸ ਤੋਂ ਬਾਅਦ ਇਹ ਵੀ ਵਹਿੜ ਹੋ ਵਿਕ ਗਈ ਹੈ ਜਾਂ ਹੈਗੀ ਆਪਣੇ ਕੋਲ ਅਵੇਲੇਬਿਲਟੀ?
ਸੰਧੂ ਸਾਹਿਬ, ਇਹਦੀ ਵੀ ਗੱਲ ਉਹਨਾਂ ਨੇ ਚੱਲਦੀ ਪਈ ਹੈ। ਇਹ ਵੀ ਵੱਛੀ ਪਹਿਲਣ ਆ, ਇਹ ਵੀ ਦਿਨ ਕੱਢਦੀ ਹੈ, ਹਫ਼ਤਾ ਲੈ ਜੇ 10 ਦਿਨ, 10 ਦਿਨ ਤਕਰੀਬਨ 20 20 ਦਿਨ ਦੀਆਂ ਹਿਸਾਬ ਨਾਲ ਕੱਚੀਆਂ ਹੀ ਆ।
ਉਹਨਾਂ ਨਾਲ ਹੀ। ਠੀਕ ਹੈ ਭਰਾ।
10 ਦਿਨ ਸੌਰੀ ਕਹਤਾ, 20 20 ਦਿਨ ਕੱਚੀਆਂ, ਦੋਵੇਂ ਪਹਿਲਣਾ ਵੈੜਾਂ।
ਹੂੰ ਹੂੰ ਜੀ,
ਠੀਕ ਹੈ, ਤੇ ਇਹ ਵੇਖੋ, ਇਹ ਪਹਿਲਣਾ ਘੱਟੋ ਘੱਟ 20 20 22 22 ਕਿਲੋ ਮਾਮੂਲੀ ਤੇ ਚੱਲਣਗੀਆਂ ਵੈੜਾਂ ਇਹ ਵੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਮਿੱਤਰੋ, ਇਹ ਵੀ ਪਹਿਲਾ ਫਸਟ ਟਾਈਮਰ ਵੈੜ ਸੂਣੀ ਆ ਤੇ ਇਹ ਬੇਸ਼ੱਕ ਗੱਲਬਾਤ ਚੱਲਣ ਡਈ ਹੈ ਵੀਰ ਦੀ, ਠੀਕ ਆ, ਹੋਰ ਪਾਰਟੀ ਦੇ ਨਾਲ ਤੇ ਹਾਂ
ਜੇ ਕੋਈ ਵੀਰ ਭਰਾ ਲੈਣ ਵਾਲਾ ਹੋਊਗਾ ਤੇ ਜੇ ਸਾਡੇ ਕੋਲ ਅਵੇਲੇਬਲ ਹੋਈਆਂ, ਇਹ ਦੋਵੇਂ ਖੜੀਆਂ ਹੋਈਆਂ, ਕੋਈ ਲੈਣ ਦਾ ਚਾਹਵਾਨ ਹੋਇਆ ਤੇ ਆਪਾਂ ਉਹਨਾਂ ਨੂੰ ਦੇ ਦਾਂਗੇ।
ਜੀ, ਬਿਲਕੁਲ।
ਹਜੇ ਮਤਲਬ ਕਨਫਰਮ ਨਹੀਂ ਹੋਇਆ ਸਾਈ ਬੈਨਾਂ ਨੇ, ਇਹ ਸਿਰਫ ਗੱਲ ਹੀ ਚੱਲਦੀ ਪਈ ਆ। ਆਪਾਂ ਸ਼ਾਇਦ ਹੋ ਸਕਦਾ ਵੀ ਮੇਰੇ ਤੋਂ ਆਏ 2 ਮਿੰਟ ਤੇ ਆਪਾਂ ਤੁਹਾਡੀ ਗੱਲ ਵੀ ਕਰਾ ਦਾਂਗੇ।
ਹੂੰ ਹੂੰ ਚਲੋ ਕੋਈ ਗੱਲ ਨਹੀਂ ਜੀ, ਬਿਲਕੁਲ।
ਸ਼੍ਰੀਨਗਰ ਦੇ ਗਾਹਕ ਆਪਣੇ ਕੋਲ। ਹਾਂਜੀ,
ਇਸ ਤੋਂ ਬਾਅਦ ਨੈਕਸਟ ਵੈੜ ਜਿਹੜੀ ਵੀਰ ਨਿਤਿਨ।
ਇਹ ਵੀ ਸੰਧੂ ਸਾਹਿਬ ਸੂਈ ਆ ਤੇ ਚਾਰ ਦੰਦ ਆ ਵੱਛੀ ਇਹ।
ਠੀਕ ਹੈ ਜੀ। ਹਾਂਜੀ
ਦੁੱਧ ਕੋਈ ਜੇ ਕੋਈ ਘਰ ਵੀਰ ਭਰਾ ਉਹਦਾ ਚੋਣ ਵਾਲਾ ਹੋਵੇ, ਦੁੱਧ 10 ਕੁ ਲੀਟਰ ਤਿਆਰ ਹੈ ਥੱਲੇ।
ਜੀ
ਪਹਿਲਾ ਸੂਆ, ਕੱਦ ਕਾਠ ਵੱਡਾ ਹੈ।
ਜੀ,
ਹਾਂਜੀ, ਸੂਈ ਵੀ ਮਤਲਬ ਮਹੀਨੇ ਦੇ ਏੜ ਗੇੜ ਚ ਸੂਈ ਆ, ਬੱਚਾ ਹੈਗਾ ਇਹਦਾ, ਬੱਚਾ ਵਿਖਾ ਦਾਂਗੇ ਆਪਾਂ ਤੁਹਾਨੂੰ।
ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ।
ਸੂਈ ਨੂੰ ਮਹੀਨਾ ਮਹੀਨਾ ਹੋ ਜੇ, ਡੇਢ ਮਹੀਨਾ ਹੋ ਜੇ।
ਮਗਰ ਕੀ ਬੱਚਾ ਜੀ?
ਮਗਰ ਬੱਚੀ ਇਹਦੇ।
ਮਗਰ ਬੱਚੀ ਆ।
ਹਾਂਜੀ।
ਤੇ ਦੁੱਧ ਹੁਣ ਕਿੰਨੇ ਤੇ ਚੱਲਣ ਡਈ ਹੈ?
ਦੁੱਧ ਇਸ ਟਾਈਮ ਕੋਈ 10 ਵੱਧ ਵੀ ਹੋ ਜਾਏ, 12 ਵੀ ਹੋ ਜਾਏ, 13 ਵੀ ਹੋ ਜਾਏ, ਪਰ ਆਪਾਂ 10 ਕਿਲੋ ਗਰੰਟੀ ਦੇ ਦਾਂਗੇ। 2 ਕਿਲੋ ਘੱਟ ਕਰਕੇ ਆਪਾਂ ਸੌਦਾ ਕਰ ਲਾਂਗੇ ਇਹਨਾਂ ਦਾ।
ਠੀਕ ਹੈ ਜੀ।
ਚਾਰ ਦੰਦ ਹੈ ਮੂੰਹ ਹੋਰ ਇਹਨਾਂ ਦੇ ਵੀ।
ਠੀਕ, ਮੂੰਹੋਂ ਚੌਗੀ ਆ।
ਪਹਿਲਾ ਸੂਆ। ਹਾਂਜੀ।
ਤੇ ਬੱਚਾ ਇਹਦਾ ਮਤਲਬ ਕਿ ਬੱਚਾ ਮਗਰ?
ਇਹਦੀ ਵੱਛੀ ਆ।
ਵੱਛੀ ਆ।
ਹਾਂਜੀ।
ਠੀਕ ਆ, ਵੱਛੀ ਆ ਦੋਸਤੋ। ਰੇਟ ਕੀ ਹੈਗਾ ਭਾਅ ਤੋਂ ਤੁਸੀਂ ਪੁੱਛ ਸਕਦੇ ਹੋ। 10 ਕਿਲੋ ਹੁਣ, 10 ਕਿਲੋ ਬਈ ਨਹੀਂ ਤਾਂ ਜਾਂ ਵੱਧ ਵੀ ਹੈਗਾ?
ਆਹ 10 ਕਿਲੋ ਵੱਧ ਜਿੰਨਾ ਮਰਜ਼ੀ ਹੋ ਜਾਏ, ਆਪਾਂ 10 ਕਿਲੋ ਗਰੰਟੀ ਇੱਥੇ ਭਰ ਦਾਂਗੇ, ਸਾਡੇ ਕੋਲ ਖੜੀ ਆ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਥਣ ਹੱਥੀ ਚਵਾਈ ਵਾਲਾ ਥਣ ਆ। ਤੇ ਡੇਢ ਮਹੀਨੇ ਦੀ ਕੋਈ ਮੰਨ ਸਕਦਾ ਵੀ ਡੇਢ ਮਹੀਨੇ ਦੀ ਸੂਈ ਹੈ।
ਹੂੰ
ਠੀਕ ਹੈ ਜੀ। ਕੱਲ ਨੂੰ ਕੋਈ ਇਹਨਾਂ ਦਾ ਬੱਚਾ ਵੱਡਾ ਏ ਤੇ ਜਾਂ ਛੋਟਾ ਏ।
ਹੂੰ ਹੂੰ ਠੀਕ ਹੈ ਜੀ। ਬੱਚਾ ਜਿਹੜਾ ਦੋਸਤੋ ਤਕਰੀਬਨ ਮਹੀਨੇ ਕੁ ਦੀ, ਡੇਢ ਮਹੀਨੇ, ਮਹੀਨੇ ਕੁ ਦੀ ਜਿਹੜੀ ਸੂਈ ਆ, ਡੇਢ ਮਹੀਨਾ ਤੁਸੀਂ ਮੰਨ ਕੇ ਚੱਲੋ।
ਡੇਢ ਮਹੀਨਾ ਲਾ ਕੇ ਚੱਲਦੇ ਆ।
ਤੇ ਵੱਛੀ ਹੈ ਪਹਿਲੀ ਨਹੀਂ ਸੂਈ ਸੀ ਨਾ?
ਹਾਂਜੀ, ਪਹਿਲਾਂ ਨੇ ਆ ਲਓ।
ਠੀਕ ਆ। ਮੂੰਹ ਚਾਰ ਦੰਦ ਦੱਸਿਆ ਜੀ?
ਲਓ ਜੀ, ਆਪਾਂ ਵਿਖਾ ਹੀ ਦਿੰਦੇ ਹਾਂ।
ਆਹ ਕਰੋ ਚੈੱਕ ਜੀ। ਠੀਕ ਆ, ਮੂੰਹ ਜਿਹੜੀ ਆ ਦੋਸਤੋ ਵੀਰ ਨੇ ਦਿਖਾਤੀ ਆ।
ਆ ਵੀ ਵੱਛੀ ਪਹਿਲਣੇ ਆ, ਉਹ ਵੀ ਪਹਿਲਣ ਆ, ਜਿਹੜੀ ਨਾਲ ਦੀ ਵਿਖਾਈ, ਦੋਵੇਂ ਪਹਿਲਣਾ ਹੀ ਆ ਇਹ।
ਠੀਕ ਆ।
ਹਾਂਜੀ।
ਇਹ ਅੱਜ ਵਹਿੜਾਂ ਨਿਤਿਨ ਭਾਈ ਇਹੋ ਸੀਗੀਆਂ ਜਾਂ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦੋ ਮੱਝਾਂ ਵਿਖਾ ਦਾਂਗੇ ਨਾਲ ਅੱਜ।
ਠੀਕ ਆ, ਉਹ ਵੀ ਕਰੀਏ ਪੇਸ਼।
ਇੱਕ ਸੂਈ ਆ, ਇੱਕ ਸੂਣ ਵਾਲੀ ਆ।
ਇੱਥੇ ਹੀ ਹੈ?
ਆਹ ਆਪਣੇ ਕੋਲ ਹੀ ਆ ਵੀ।
ਠੀਕ ਆ ਦੋਸਤੋ, ਅਗਲੇ ਜੋ ਝੋਟੀਆਂ ਮੱਝਾਂ ਦਿਖਾਵਾਂਗੇ ਵੀਰ ਨਿਤਿਨ ਦੇ ਕੋਲ, ਇਹ ਵੀ ਜਿਹੜੀਆਂ ਮੌਜੂਦ ਨੇ, ਅਵੇਲੇਬਿਲਟੀ ਹੈਗੀ ਆ, ਤੁਸੀਂ ਜਿਹੜੀਆਂ ਦੋਸਤੋ ਖਰੀਦ ਸਕਦੇ ਹੋ। ਠੀਕ ਆ। ਓਕੇ ਨਿਤਿਨ ਬਾਈ, ਇਹਦੀ ਪੂਰੀ ਫੁੱਲ ਇਨਫੋਰਮੇਸ਼ਨ ਕੀ ਹੈਗੀ ਆ ਝੋਟੀ ਦੀ?
ਸੰਧੂ ਸਾਹਿਬ, ਦੂਜਾ ਸੂਆ ਝੋਟੀ ਸੂਈ ਆ, ਮੂੰਹੋਂ ਛੇ ਦੰਦ ਆ, ਰਾਜਸਥਾਨ ਦੀ ਝੋਟੀ ਆਈ ਆ।
ਹਾਂਜੀ। ਅੱਛਾ ਜੀ।
ਠੀਕ ਹੈ ਜੀ। 14 ਕਿਲੋ ਇਸ ਟਾਈਮ ਜਿਹੜਾ ਵੱਡੇ ਕੱਦ ਕੱਢਦੀ ਆ।
ਠੀਕ ਹੈ ਜੀ।
ਥਣਾਂ ਦੀ ਕੁਆਲਿਟੀ ਚੈੱਕ ਕਰਾ ਦਿਓ।
ਸੂਆ ਦੂਜਾ ਸੂਈ?
ਸੂਆ ਦੂਜਾ, ਛੇ ਦੰਦ ਆ ਮੂੰਹ।
ਮੂੰਹ ਛਿੱਗੀ ਆ।
ਮੂੰਹੋਂ ਛੇ ਦੰਦ ਆ। ਲੈ ਆ। ਉਰੇ ਲੈ ਆ ਇੱਥੇ।
ਓਕੇ ਨਿਤਿਨ ਵੀਰੇ, ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਸੂਈ ਨੂੰ ਘੱਟੋ ਘੱਟ ਦਿਨ 15 ਤੋਂ 18 ਦਿਨ ਕਹਿੰਦੇ ਸੀ ਵੀ ਸੂਈ ਨੂੰ ਹੋਏ ਆ।
ਠੀਕ ਆ। ਠੀਕ ਹੈ ਜੀ। ਤੇ ਹੁਣ
ਇਹ ਪਹਿਲੇ ਸੂਏ ਦੋ ਦੰਦ ਝੋਟੀ ਸੂਬੀ ਸੀ ਪਹਿਲਣ, ਹੁਣ ਇਸ ਟਾਈਮ ਛਿੱਗੀ ਹੋਈ ਹੈ, ਛੇ ਦੰਦ ਆ।
ਹੂੰ ਹੂੰ ਹੂੰ
ਲਓ ਜੀ, ਥਣ ਭਾਂਡੇ ਦੀ ਬਹੁਤ ਸਾਫ ਆ, ਪੂਰੀ ਸਫਾਈ ਆ।
ਬੜੀ ਸਫਾਈ ਹੈ ਬਈ ਥੱਲੇ ਹੋਏ। ਅੱਛਾ, ਤੇ ਮਗਰ ਬੱਚਾ ਕੀ ਆ ਗਿਆ?
ਮਗਰ ਇਹਦੇ ਕੱਟਾ ਏ।
ਮਗਰ ਕੱਟਾ ਦੋਸਤੋ, ਮੇਲ ਕਾਫ ਆ। ਤੇ ਦੁੱਧ ਹਾਜ਼ਰ ਕਿੰਨਾ ਜਿਹੜਾ ਵੀ ਕਿਸੇ ਫਾਰਮਰ ਵੀਰ ਨੇ ਆ ਕੇ ਚੋ ਲੈਣਾ ਜੀ?
ਓਏ, ਦੁੱਧ 14 ਕਿਲੋ ਇਸ ਟਾਈਮ ਤਿਆਰ ਆ, 15 ਵੀ ਹੋ ਜੇ ਮੇਰੇ ਨਾਲ, ਮੈਂ ਕਿਲੋ ਘੱਟ ਹੋਰ ਦੋ ਛੱਡੋ, 13 ਕਿਲੋ ਦਾ ਕੇ ਮੇਰੇ ਨਾਲ ਸੌਦਾ ਕਰ ਲੇ।
14 ਕਿਲੋ। ਹੂੰ
14 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਵਿਖਾਵਾ 15 ਦਾ ਵੀ ਕਰਦੀ ਆ, ਪਰ ਆਪਾਂ 13 ਕਿਲੋ ਦੀ ਗਰੰਟੀ ਤੇ ਚਵਾ ਦਾਂਗੇ।
ਹੂੰ ਹੂੰ
ਭਾਵੇਂ ਕੋਈ ਥਣ ਨੂੰ ਧਾਰ ਨਾ ਮਾਰੇ ਤੇ ਭਾਵੇਂ ਘਰੇ ਆ ਕੇ ਚੋ ਕੇ ਦੋਵੇਂ ਟਾਈਮ ਫੇਰ ਪੈਸੇ ਭੇਜ ਦੇ।
ਠੀਕ ਹੈ ਜੀ। ਤੇ ਮੁੱਲ ਭਾਅ ਪੜਤਾ ਦਾ ਫੋਨ ਤੇ ਰਹੂਗਾ?
ਮੂੰਹ ਲੈਣਾ ਵੀ ਫੋਨ ਤੇ।
ਇਹਦਾ ਵੀ ਫੋਨ ਤੇ ਰਹੂਗਾ ਮੁੱਲ। ਠੀਕ ਆ, ਜਰੂਰ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਚਾਹਵਾਨ ਹੋਣਗੇ। ਆ ਤੋਰ ਕੇ ਦਿਖਾਓ ਇੱਕ ਵਾਰੀ ਯਾਰ, ਤੋਰੋ।
ਸੰਧੂ ਸਾਹਿਬ, ਝੋਟੀ ਵਾਂਗ ਆ, ਗੱਭਣ ਆ, ਦਿਨ ਕੱਢਦੀ, 5 ਲੈ ਜੇ, 6 ਲੈ ਜੇ।
ਇੱਕ ਵਾਰੀ ਹੂੰ ਹੂੰ
ਠੀਕ ਹੈ ਜੀ। ਤੇ ਸੂਆ ਇਹਦਾ ਵੀ ਆਪਾਂ ਨੂੰ ਦੂਜਾ ਕਹਿ ਕੇ ਮਿਲੀ ਆ, ਕੋਈ ਵੀਰ ਭਰਾ ਤੀਜਾ ਵੀ ਕਹਿ ਲੇ, ਤੇ ਲਈ ਘਰ ਚੋਂ ਆ।
ਹੂੰ ਹੂੰ ਹੂੰ।
ਠੀਕ ਹੈ ਜੀ।
ਅੱਛਾ, ਸੂਆ ਦੂਜਾ ਹੈ ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਆ ਦੂਜਾ ਇਹਦਾ, ਗੱਭਣ ਆ ਇਹ, ਦਿਨ ਕੱਢਦੀ ਆ, 5 ਲੈ ਜੇ, 6 ਲੈ ਜੇ,
ਗੱਭਣ। ਅੱਛਾ, ਦਿਨ ਕਿੰਨੇ ਲੈ ਕੇ ਜਾਂਦੀ ਨਿਤਿਨ ਬਾਈ?
ਦਿਨ ਲੈ ਜੇ, 5 ਲੈ ਜੇ, 6 ਲੈ ਜੇ। ਤਿਆਰੀ ਬਹੁਤ ਸੋਹਣੀ ਆ, ਥਣ ਭਾਂਡੇ ਦੀ ਬਹੁਤ ਸਾਫ ਹੈ, ਠੰਡੀ ਸੀਲ ਹੈ।
ਹੂੰ
ਲਓ ਜੀ, ਊਠਾਂ ਵਾਂਗੂ ਚੱਡਾ ਫੜਾਈ ਹੁੰਦੀ ਆ ਆਪਣਾ।
ਹੂੰ ਹੂੰ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਲਓ ਵੀ ਦੋਸਤੋ, ਠੀਕ ਆ, ਸਿੰਗ ਬੇਸ਼ੱਕ ਢੇਲੀ ਤੁਸੀਂ ਕਹਿ ਸਕਦੇ ਹੋ, ਮੀਣੀ ਨਹੀਂ, ਸਿੰਗ ਹਿੱਲਦੇ ਨਹੀਂ, ਫਿਕਸ ਨੇ।
ਠੀਕ ਹੈ, ਢੇਰੀ ਹੈ,
ਠੀਕ ਆ, ਫਿਕਸ ਨੇ, ਢੇਲੀ ਆ। ਤੇ ਤੋਰੀਏ ਭਰਾ ਇਹਨੂੰ, ਤੋਰੀਏ।
ਤੋਰੋ ਸਾਰੀ। ਦੁੱਧ 13 ਚਵਾ ਦੇ, 12 ਚਵਾ ਦੇ। ਥਣ ਚੱਡੇ ਦੀ ਬਿਲਕੁਲ ਸਾਫ ਸੁਥਰੀ ਹੈ, ਬਹੁਤ ਹੀ ਬਣੂਗੀ।
ਆਹ ਵੇਖੋ ਜੀ, ਬਿਲਕੁਲ ਮੁੱਠੀ ਦਾ ਥਣ ਆ ਦੋਸਤੋ, ਤੇ ਸਾਈਜ਼ ਜਿਹੜਾ ਹੈਗਾ ਬਰਾਬਰ ਦਾ ਥਣਾਂ ਦੀ ਆ, ਚੌਂ ਦੀ ਬਿਲਕੁਲ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣੀ ਆ। ਠੀਕ ਆ, ਬਿਲਕੁਲ ਵਿਕਾਊ ਆ, ਕਿਸੇ ਵੀਰ ਨੇ ਖਰੀਦਣੀਆਂ ਨੇ, ਤਿਆਰੀ ਦੇ ਵਿੱਚ ਆ, ਥੋੜਾ ਕੁ ਸਮਾਂ ਲੈ ਜੂਗੀ, ਥੋੜੇ ਕੁ ਦਿਨ ਲੈ ਕੇ ਜਾਂਦੀ ਆ।
5-4 ਦਿਨਾਂ ਦੀ ਹੈ ਸੰਧੂ ਸਾਹਿਬ,
ਠੀਕ ਆ, ਤੇ ਫੇਸ ਕੁਆਲਿਟੀ ਬਹੁਤ ਖੂਬਸੂਰਤ ਆ, ਕਰੋ ਚੈੱਕ ਜੀ। ਨਿਤਿਨ ਵੀਰੇ, ਬਸ ਕੰਪਲੀਟ ਹੈ ਪਸ਼ੂ, ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ?
ਬਸ ਕੰਪਲੀਟ ਹੈ। ਇਹ ਤੋਂ ਬਾਅਦ ਬੇਨਤੀ ਕਰਨ ਲੱਗੇ ਆ ਹਰ ਵੀਡੀਓ ਦੀ ਤਰ੍ਹਾਂ ਇਸ ਵਿੱਚ ਵੀ ਵੀ ਜਿਹੜਾ ਸੂਇਆ ਏ ਉਹਨੂੰ ਚੋਲੋ ਦੋ ਟਾਈਮ।
ਹਾਂ। ਹੂੰ ਹੂੰ ਹੂੰ
ਚਲੋ ਵੀ ਆਪਾਂ ਜਿੰਨੀਆਂ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਜਿੰਨੇ ਐਨੀਮਲ ਵੇਚੇ ਆ, ਗਏ ਦੂਰ ਹੀ ਆ ਸਾਰੇ, ਤੇ ਯਾਦ ਕਰਦੇ ਆ ਵੀ ਲਾਮਾ ਨਹੀਂ ਕਿਸੇ ਦਾ ਮਿਲਿਆ, ਮਹਾਰਾਜ ਨਾ ਹੀ ਦਵਾਵੇ।
ਹੂੰ ਹੂੰ ਹੂੰ
ਤੇ ਬਹੁਤ ਚਲੋ ਸਿਫਤ ਹੀ ਹੋਈ ਆ।
ਜੀ।
ਹਾਂਜੀ,
ਤੇ ਸੰਪਰਕ ਨੰਬਰ ਆਪਣੇ ਬਾਈ ਨਿਤਿਨ ਜ਼ਰੂਰ ਦੇ ਦਿਓ।
ਸੰਪਰਕ ਨੰਬਰ ਵੀ ਆਪਣਾ ਹੈਗਾ 98768 84460।
ਹੂੰ
ਸ਼ਹਿਰ ਆਪਣਾ ਪੱਟੀ ਆ, ਜਿਹੜੀ ਮੇਨ ਇਹਨੂੰ ਗਲੀ ਆ ਉਹ ਸਰਹਾਲੀ ਰੋਡ ਪੈਂਦਾ, ਚੁਬਾਰਾ ਸਾਹਿਬ ਗੁਰਦੁਆਰਾ ਵੀ ਆ।
ਹੂੰ
ਠੀਕ ਹੈ, ਮੇਨ ਪੁਆਇੰਟ ਹੀ ਚੁਬਾਰਾ ਸਾਹਿਬ ਗੁਰਦੁਆਰਾ ਪੱਟੀ ਸ਼ਹਿਰ ਦਾ।
ਜੀ,
ਹਾਂਜੀ, ਮੇਨ ਵਿਜ਼ਿਟ ਆਪਣੀ ਹੋਈ ਆ ਪੱਟੀ ਸ਼ਹਿਰ ਦੇ ਵਿੱਚ।
ਠੀਕ ਹੈ ਭਰਾ।
ਹਾਂਜੀ
ਸੋ ਦੋਸਤੋ, ਇਹ ਸੀ ਵੀਰ ਨਿਤਿਨ, ਬਹੁਤ ਪੁਰਾਣਾ ਜਿਹੜਾ ਕੰਮ ਕਾਰ ਹੈਗਾ ਪਸ਼ੂ ਵਪਾਰ ਦਾ। ਠੀਕ ਹੈ ਨਿਤਿਨ ਭਾਈ, ਇਹ ਆਪਣੇ ਕੋਲ ਵੀਰ ਆਏ ਨੇ, ਇਹ ਜੰਮੂ ਤੋਂ ਆਏ ਨੇ, ਇਹ ਵਪਾਰੀ ਹੈ ਨਾ ਜੀ, ਮਤਲਬ ਕਿ ਅੱਗੇ ਲਿਜਾ ਕੇ ਸੇਲ ਕਰਦੇ ਆ।
ਹਾਂਜੀ, ਇਹ ਹਾਂਜੀ ਜੰਮੂ ਦੇ ਆਏ ਭਾਜੀ ਆਪਣੇ। ਹਾਂਜੀ, ਵਪਾਰੀ ਸੇਲ ਕਰਦੇ। ਹਾਂਜੀ ਹਾਂਜੀ।
ਠੀਕ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
नमस्कार जी।
ਨਮਸਕਾਰ ਜੀ।
ते आप जम्मू से आए हो ना?
ਜੰਮੂ, ਜੰਮੂ।
जम्मू से आए। हिंदी जानते हो, पंजाबी भी जानते हो?
ਹਿੰਦੀ, ਪੰਜਾਬੀ।
पंजाबी दोनों लैंग्वेज जानते हो आप? ठीक।
मैं काफ़ी कर 8-9 साल।
8-9 साल से यहाँ पे आ रहे हो आप, तो पशु अच्छे मिलते हैं आपको यहाँ पे?
हाँ,
ठीक है।
ਗਾਈਆਂ ਲੈ ਗਿਆ ਤਿੰਨ ਚਾਰ ਗਾਈਆਂ, ਹਰ ਵਾਰੀ ਲੈ ਹੀ ਜਾਣਾ ਤਿੰਨ ਚਾਰ ਗਾਈਆਂ, ਮਹੀਆਂ ਲੈ ਜਾਣਾ।
ਹਾਂ, ਤੇ ਲੈ ਕੇ ਜਾਂਦੇ ਹੋ, ਉੱਥੇ ਜਾ ਕੇ ਸੇਲ ਕਰਦੇ ਹੋ ਜਾਂ ਡੇਅਰੀ ਦਾ ਕੰਮ ਹੈ ਜੀ?
ਹਾਂ, ਵਧੀਆ। ਸੇਲ, ਸੇਲ, ਸੇਲ ਕਰ।
ਸੇਲ ਕਰਦੇ ਹੋ, ਨਫਾ ਮਿਲਦਾ ਚੰਗਾ ਵਧੀਆ ਜੀ?
ਆ ਜੀ, ਚਾਰ ਪੈਸੇ ਲੱਭ ਹੀ ਜਾਂਦੇ ਨੇ ਮਹੀਆਂ ਵਿੱਚੋਂ, ਐਸੀ ਗੱਲ ਨਹੀਂ, ਗਾਈਆਂ ਵਿੱਚੋਂ।
ਠੀਕ ਹੈ ਜੀ।
ਚੰਗਾ ਬੰਦਾ, ਐਸੀ ਗੱਲ ਨਹੀਂ, ਇਹਨੂੰ ਖੜਦੇ ਆ, ਅਸੀਂ ਗੱਲ ਵੀ ਫਾਇਦਾ ਹੀ ਹੁੰਦਾ ਸਾਨੂੰ, ਤਾਂ ਹੀ ਆਉਂਦੇ ਅਸੀਂ ਬਾਰ ਬਾਰ, ਜੇ ਇਸ ਤਰ੍ਹਾਂ ਆਉਂਦੇ ਕੋਈ ਕੋਈ ਨਹੀਂ ਆਉਂਦਾ ਬਾਰ ਬਾਰ।
ਠੀਕ ਆ, ਪਸ਼ੂ ਜੋ ਦੱਸਦੇ ਉਹ ਉਹਦੇ ਹਿਸਾਬ ਨਾਲ ਪਸ਼ੂ ਠੀਕ ਨਿਕਲਦਾ?
100% ਪੂਰਾ। ਜੋ ਦੱਸ ਦਿਓ 100% ਪੂਰਾ ਨਿਕਲਦਾ।
ਠੀਕ ਆ। ਠੀਕ ਆ।
ਹਾਂ।
ਲਓ ਵੀ ਦੋਸਤੋ, ਇਹ ਆਪਣੇ ਆਊਟ ਆਫ ਸਟੇਟ ਤੋਂ, ਜੰਮੂ ਕਸ਼ਮੀਰ ਤੋਂ ਆਪਣੇ ਨਾਲ ਵੀਰ ਜੁੜਿਆ ਸੀਗਾ। ਨਾਮ ਇੱਕ ਵਾਰੀ ਆਪਣਾ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਗੁਲਾਮ ਅਲੀ ਜੀ।
ਗੁਲਾਮ ਅਲੀ ਆ।
ਜੀ।
ਠੀਕ ਆ, ਗੁਲਾਮ ਅਲੀ ਵੀਰ ਆ, ਜੰਮੂ ਤੋਂ ਆਇਆ, ਪਸ਼ੂ ਲੈ ਕੇ ਜਾਊਗਾ। ਤਕਰੀਬਨ ਦੋ ਦੋ ਚਾਰ ਚਾਰ ਪਸ਼ੂ ਆ। ਜਿੰਨੀ ਕੁ ਪੂੰਜੀ ਖਰਚ ਕਰਨੀ ਹੁੰਦੀ ਆ, ਜਿੰਨਾ ਕੁ ਅੱਗੇ ਭਾਅ ਪੜਤਾ ਹੈਗਾ ਵੀਰ ਦਾ, ਓਨੇ ਪਸ਼ੂ ਲੈ ਕੇ ਜਾਂਦਾ। ਕਾਫੀ 8-9 ਸਾਲ ਤੋਂ ਜੁੜਿਆ ਹੈਗਾ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।